ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ। ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ, ਜਿਹਦੇ 'ਚ 8 ਤੋਂ 10 ਮੈਂਬਰ ਹੋਣਗੇ ਔਰ ਇਹ ਕਮੇਟੀਆਂ 2 ਸਾਲ ਲਈ ਹੋਣਗੀਆਂ। ਇਹ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ, ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ, ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ। ਕੀ ਹੁੰਦਾ, ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਈਦੀ, ਉਹ ਇੱਕ ਸੈਕਟਰ ਨੂੰ ਸੂਟ ਕਰਦੀ, ਦੂਜੇ ਨੂੰ ਨਹੀਂ ਕਰਦੀ। ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਹੈ, ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ ਕਿ ਕਈ ਸੈਕਟਰ ਹੁੰਦੇ ਆ ਜਿਹਦੇ 'ਚ EMPLOYMENT ਜ਼ਿਆਦਾ ਹੈ, ਕਈ ਸੈਕਟਰ ਇਹੋ ਜਿਹੇ ਜਿਹਦੇ 'ਚ EMPLOYMENT ਘੱਟ ਹੈ, ਕਈਆਂ ਵਿੱਚ ਉਹਨਾਂ ਨੂੰ ਜਿਹੜੀ ਸਟੇਟ ਦਾ GST ਜ਼ਿਆਦਾ ਉਹਨਾਂ ਨੂੰ ਰਿਫੰਡ ਮਿਲਦਾ। ਦੂਜੇ ਸੈਕਟਰ ਹੈਗੇ ਜਿਹੜੇ ਐਕਸਪੋਰਟ ਵਗੈਰਾ, ਉਹਦੇ 'ਚ ਉਹਨਾਂ ਨੂੰ GST ਦਾ ਕੋਈ ਬੈਨੀਫਿਟ ਨਹੀਂ ਹੁੰਦਾ। ਜਿਹੜੇ ਬਿਜਲੀ ਦੇ ਕੰਜ਼ਿਊਮਰ ਜ਼ਿਆਦਾ ਹੈਗੇ, ਉਹਨਾਂ ਨੂੰ ED ਦਾ ਬੈਨੀਫਿਟ ਹੋ ਜਾਂਦਾ, ਇਲੈਕਟ੍ਰਿਸਿਟੀ ਡਿਊਟੀ ਦਾ। ਕਈ ਇਸ ਤਰ੍ਹਾਂ ਦੇ ਯੂਨਿਟ ਹੈ ਜਿਨ੍ਹਾਂ ਨੂੰ ਬਿਜਲੀ ਬਹੁਤ ਘੱਟ ਲੱਗਦੀ ਹੈ, ਉਹਨਾਂ ਨੂੰ ਕੋਈ ਇੰਨਾ ਬੈਨੀਫਿਟ ਨਹੀਂ ਹੁੰਦਾ ਇਲੈਕਟ੍ਰਿਸਿਟੀ ਡਿਊਟੀ ਦਾ। ਸੋ ਜਿਹੜੀ ਇੰਡਸਟਰੀ ਨੂੰ ਜੋ ਚਾਹੀਦਾ ਹੋਏਗਾ, ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਏ, ਉਹਨਾਂ ਨੂੰ ਬੈਨੀਫਿਟ ਹੋਏ, ਅਸੀਂ ਉਸ ਹਿਸਾਬ ਦਾ ਉਹਨਾਂ ਕੋਲੋਂ ਵਿਊਜ਼ ਲੈ ਕੇ ਅਸੀਂ ਕਰਾਂਗੇ। ਇਹ ਟੋਟਲ ਅਸੀਂ 22 ਕਮੇਟੀਆਂ ਬਣਾ ਰਹੇ ਹਾਂ। ਇੱਕ ਟੈਕਸਟਾਈਲ ਹੈ ਜਿਹੜੀ ਕਿ ਬਹੁਤ ਵੱਡੀ ਇੰਡਸਟਰੀ ਹੈ, ਜਿਹਦੇ ਵਿੱਚ ਰੋਜ਼ਗਾਰ ਵੀ ਬਹੁਤ ਹੈ, ਟੈਕਸ ਕਲੈਕਸ਼ਨ ਵੀ ਕਾਫੀ ਹੈ। ਉਹਨੂੰ ਅੱਗੇ ਅਸੀਂ ਤਿੰਨ ਕਮੇਟੀਆਂ 'ਚ ਡਿਵਾਈਡ ਕਰਤਾ ਹੈ। ਸਪਿਨਿੰਗ ਐਂਡ ਵੀਵਿੰਗ ਇੱਕ ਹੈ, ਅਪੈਰਲ ਮੈਨੂਫੈਕਚਰਿੰਗ ਦੂਜੀ ਹੈ ਤੇ ਡਾਈਂਗ ਐਂਡ ਫਿਨਿਸ਼ਿੰਗ ਤੀਜੀ ਹੈ। ਬਾਕੀ ਸਾਰੇ ਸੈਕਟਰਾਂ ਦੀ ਇੱਕ ਇੱਕ ਕਮੇਟੀ ਹੈ। ਇਹਦੇ ਚ IT, sports, machine tools, bicycle industry, auto and auto component, heavy machinery, electric vehicles। ਅੱਜ ਕੱਲ੍ਹ ਇਲੈਕਟ੍ਰਿਕ ਵਹੀਕਲਸ ਦਾ ਜ਼ਮਾਨਾ ਹੈ। ਚਾਰ ਪੰਜ ਮੈਨੂਫੈਕਚਰਰ ਆਲਰੇਡੀ ਪੰਜਾਬ 'ਚ ਆ ਵੀ ਚੁੱਕੇ ਹੈ ਤੇ ਸਾਨੂੰ ਉਮੀਦ ਹੈ ਹੋਰ ਆਉਣਗੇ। Renewable energy, food processing, steel।
Furniture and ply industry, chemical products, logistics and warehousing. ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਆਨਲਾਈਨ ਸੈਲਿੰਗ ਵੱਧ ਰਹੀ, logistic and warehousing is becoming very big industry. ਹੋਰ ਸਟੇਟਾਂ ਵਾਲੇ ਤਾਂ ਇਹਦੇ ਉੱਤੇ ਕੈਸ਼ ਸਬਸਿਡੀ ਵੀ ਉਹਨਾਂ ਨੇ ਦੇਣੀਆਂ ਚਾਲੂ ਕਰਤੀਆਂ ਕਿ ਤੁਸੀਂ ਸਾਡੇ ਇੱਥੇ ਆ ਕੇ ਵੇਅਰ ਹਾਊਸਿੰਗ ਖੋਲੋ, ਕਿਉਂਕਿ ਉਹਦਾ ਇੱਕ ਫਾਇਦਾ ਇਹ ਹੁੰਦਾ ਕਿ ਜਿੰਨੀ ਵੀ ਉੱਥੇ ਬਿਲਿੰਗ ਹੁੰਦੀ ਹੈ, ਉਹਦੀ GST state ਕੋਲ ਰਹਿ ਜਾਂਦੀ। Tourism and hospitality, film media, pharmaceuticals, hospitals and health care, universities slash coaching institutions, startups, retail, last but not least ESDM, electronic systems design and manufacturing. ਇਹ ਹਰ ਕਮੇਟੀ ਦੇ ਇੱਕ ਚੇਅਰਮੈਨ ਹੋਣਗੇ ਤੇ ਅਸੀਂ ਜਿਹੜੀ ਪਹਿਲੀ ਰਿਪੋਰਟ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਕਿ ਸਾਨੂੰ 45 ਦਿਨਾਂ ਦੇ ਵਿੱਚ ਵਿੱਚ ਦੇ ਦੇਣ, ਕਿਉਂਕਿ ਹੁਣ ਅਸੀਂ ਡਿਲੇ ਨਹੀਂ ਕਰਨਾ ਚਾਹੁੰਦੇ। ਜਲਦੀ ਤੋਂ ਜਲਦੀ ਉਹਨਾਂ ਦੇ ਕਮੈਂਟਸ ਲੈ ਕੇ ਜਿਹੜੀ ਨਵੀਂ ਪਾਲਿਸੀ ਹੈ, ਜਿਹੜੀ ਕਿ ਸਾਰਿਆਂ ਨੂੰ ਸੂਟ ਕਰੇ, we want to make it reality ਔਰ ਉਹਨੂੰ ਜਲਦੀ ਤੋਂ ਜਲਦੀ ਕੰਪਾਈਲ ਕਰਕੇ ਅਸੀਂ ਉਹ ਪਾਲਿਸੀ ਡਿਵਾਈਜ਼ ਕਰਕੇ ਰਿਲੀਜ਼ ਕਰਨਾ ਚਾਹੁੰਦੇ ਹਾਂ।